ਸਰ, ਹਾਲਾਤ ਕੁਝ ਇਦਾਂ ਦੇ ਬਣ ਗਏ ਹੈ ਕਿ ਆਪਾਂ ਦੇਖ ਰਹੇ ਹਾਂ ਕਿ ਬਾਰਡਰ ਤੇ ਹਾਲਾਤ ਸਹੀ ਨਹੀਂ ਹੈਗੇ।
ਸਾਡਾ ਕੋਈ ਵੀ ਬਾਲ ਬਾਂਕਾ ਨਹੀਂ ਕਰ ਸਕਦਾ। ਜਿਹੜੇ ਮੇਰੇ ਇਲੈਕਸ਼ਨ ਦੇ ਬੋਰਡ ਮੇਰੇ ਲੱਗੇ ਹੋਏ ਸੀ, ਉਹੀ ਸਾਰੇ ਮੈਂ ਰਿਪਲੇਸ ਕੀਤੇ ਆ। ਇਹ ਮੈਂ ਸਿਰਫ ਆਪਣੀਆਂ ਫੌਜਾਂ ਨੂੰ ਸਲੂਟ ਕਰ ਰਿਹਾ ਔਰ ਮੇਰਾ ਇਹ ਤਰੀਕਾ ਸਲੂਟ ਕਰਨ ਦਾ।
ਇੱਥੇ ਡਿਵੈਲਪਮੈਂਟ ਦਾ ਕਿੱਥੇ ਸਕੋਪ ਹੈਗਾ? Already developed area.
ਦੇਖੋ, ਇੰਪਰੂਵਮੈਂਟ ਦੀ ਬਹੁਤ ਜ਼ਰੂਰਤ ਹੈਗੀ ਆ ਔਰ ਅਸੀਂ ਕਰ ਰਹੇ ਆ ਔਰ ਕਰਦੇ ਰਵਾਂਗੇ।
ਇਸ ਸਮੇਂ ਇਹ ਆਖਿਆ ਜਾਂਦਾ ਹੈ ਕਿ you are actually like the deputy C M, ਜੋ ਤੁਸੀਂ ਆਰਡਰ ਦਿੰਦੇ ਹੋ ਉਹ ਮਨਾ ਨਹੀਂ ਹੁੰਦਾ ਤੁਸੀਂ ਪੂਰੇ ਪੰਜਾਬ ਦੇ ਵਿੱਚ। ਇਹ ਕਿਆ ਇਹ ਸਹੀ ਗੱਲ ਹੈ?
ਕਿ ਲੁਧਿਆਣੇ ਨੂੰ ਇਸ ਤਰ੍ਹਾਂ ਦਾ ਸ਼ਹਿਰ ਬਣਾਈਏ, ਜੇ ਕੋਈ ਵੀ ਬਾਹਰੋਂ ਇੱਥੇ ਵਿਜ਼ਿਟ ਕਰੇ, ਉਹ ਕਹੇ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਣਾ ਚਾਹੀਦਾ। ਸਾਰੇ ਹੀ ਮੁੱਦੇ ਕੋਈ ਪੰਦਰਾਂ ਸਾਲ ਪੁਰਾਣੇ, ਕੋਈ ਪੱਚੀ ਸਾਲ, ਕੋਈ ਤੀਹ ਸਾਲ, ਉਹ ਮੁਕਾਏ ਹੈਗੇ। We should appreciate what is not done.
Right. ਤੁਹਾਡੇ ਅੱਛੇ ਰਿਲੇਸ਼ਨ ਨੇ ਆਸ਼ੂ ਜੀ ਨਾਲ? Ludhiana West ਦੇ ਇਲੈਕਸ਼ਨਸ ਆਉਣ ਵਾਲੇ ਆ ਤੇ ਰੂਲਿੰਗ ਪਾਰਟੀ ਦੇ ਪ੍ਰਬਲ ਦਾਅਵੇਦਾਰ ਤੇ ਮੈਂਬਰ ਪਾਰਲੀਮੈਂਟ ਰਾਜ ਸਭਾ ਲੁਧਿਆਣੇ ਤੋਂ ਸੰਜੀਵ ਅਰੋੜਾ ਜੀ ਸਾਡੇ ਨਾਲ ਜੁੜੇ ਨੇ। ਸਰ, welcome, ਕੀ ਹਾਲ ਚਾਲ ਨੇ ਸਰ?
Thank you ਜੀ, thank you very much, thank you ਕਿ ਮੈਂ ਤੁਹਾਡੇ ਚੈਨਲ ਤੇ ਆ ਰਿਹਾ। ਤੁਹਾਡੇ ਸਾਰੇ ਚੈਨਲ ਦੇ ਜਿਹੜੇ ਦਰਸ਼ਕ ਆ, ਉਹਨਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਹਾਂਜੀ।
ਸਰ, ਹਾਲਾਤ ਕੁਝ ਇਦਾਂ ਦੇ ਬਣ ਗਏ ਹੈ ਕਿ ਆਪਾਂ ਦੇਖ ਰਹੇ ਹਾਂ ਕਿ ਬਾਰਡਰ ਤੇ ਹਾਲਾਤ ਸਹੀ ਨਹੀਂ ਹੈਗੇ, ਤੇ ਕੀ ਦੇਖਦੇ ਹੋ, ਕਿੱਦਾਂ ਦੇ ਤੁਹਾਨੂੰ ਲੱਗਦਾ ਹਾਲਾਤ ਕਿੱਥੇ ਜਾਣਗੇ?
ਦੇਖੋ, ਜੋ ਮੈਂ ਸਮਝਦਾ, ਸਾਡੇ ਜਿਹੜੇ ਅ, ਸੁਰੱਖਿਆ ਕਰਮਚਾਰੀ ਹੈ, ਸਾਡੀਆਂ ਫੌਜਾਂ ਹੈ, ਅ, ਸ- ਸਾਡੀਆਂ ਸਰਕਾਰਾਂ ਹੈ ਸਾਰੀਆਂ, ਚਾਹੇ ਉਹ ਸਟੇਟ ਦੀ ਹੈ ਚਾਹੇ ਸੈਂਟਰ ਦੀ ਹੈ, ਉਹ ਸਕਸ਼ਮ ਹੈਗੇ ਵੀ ਕਿਸੇ ਵੀ ਖਤਰੇ ਦਾ ਅ, ਮੁਕਾਬਲਾ ਕਰਨ ਲਈ। ਔਰ ਮੈਂ ਸਮਝਦਾ ਕਿ ਸਾਨੂੰ ਸਾਡਾ ਕੋਈ ਵੀ ਬਾਲ ਬਾਂਕਾ ਨਹੀਂ ਕਰ ਸਕਦਾ। ਔਰ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਅ, ਸਾਰਿਆਂ ਨੂੰ ਕਿ ਸ਼ਾਂਤੀ ਰੱਖਣ, ਇੱਕ ਆ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਉਹਨਾਂ ਤੇ ਨਾ ਵਿਸ਼ਵਾਸ ਕਰਨ, ਸਿਰਫ ਜਿਹੜੀਆਂ ਸਹੀ ਖਬਰਾਂ ਹੈਗੀਆਂ ਰਿਲਾਇਬਲ ਚੈਨਲਾਂ ਤੋਂ ਆਉਂਦੀਆਂ, ਸਿਰਫ ਉਹ ਪੜ੍ਹਨ ਤੇ ਉਹ ਦੇਖਣ, ਕਿਉਂਕਿ ਕਈ ਵਾਰੀ ਜਿਹੜੀਆਂ ਇਹ ਅ, ਅ, ਝੂਠੀਆਂ ਖਬਰਾਂ ਹੁੰਦੀਆਂ, ਇਹ ਹਾਲਾਤ ਜ਼ਿਆਦਾ ਖਰਾਬ ਕਰ ਦਿੰਦੀ।
ਅੱਛਾ ਸਰ, ਸ਼ਹਿਰ ਦੇ ਵਿੱਚ ਤੁ- ਤੁਹਾਡੇ ਬੋਰਡ ਲੱਗੇ ਆ ਆਪਰੇਸ਼ਨ ਸਿੰਦੂਰ ਨੂੰ ਲੈ ਕੇ, you are appreciating the effort, but ਕੁਝ ਲੋਕੀ ਇਹਨੂੰ ਕਹਿ ਰਹੇ ਕਿ ਤੁਸੀਂ ਪੋਲਿਟਿਸਾਈਜ਼ ਕਰ ਰਹੇ ਹੋ, ਤੁਸੀਂ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਹੋ।
ਦੇਖੋ, ਮੈਂ ਜ਼ਰੂਰ ਕਹਿੰਦਾ ਮੈਂ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਿਹਾ। ਜੇ ਮੈਂ ਨਵੇਂ ਬੋਰਡ ਲੈਂਦਾ, ਇਲੈਕਸ਼ਨਰਿੰਗ ਚੱਲ ਰਹੀ ਸੀ, ਜਿਹੜੇ ਮੇਰੇ ਇਲੈਕਸ਼ਨ ਦੇ ਬੋਰਡ ਮੇਰੇ ਲੱਗੇ ਹੋਏ ਸੀ, ਉਹੀ ਸਾਰੇ ਮੈਂ ਰਿਪਲੇਸ ਕੀਤੇ ਆ। ਔਰ ਮੈਂ ਆਪ ਉਹਦੇ ਵਿੱਚ ਕੋਈ ਪਾਰਟੀ ਦਾ ਲੋਗੋ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਇਹ ਮੈਂ ਸਿਰਫ ਆਪਣੀਆਂ ਫੌਜਾਂ ਨੂੰ ਸਲੂਟ ਕਰ ਰਿਹਾ ਔਰ ਮੇਰਾ ਇਹ ਤਰੀਕਾ ਸਲੂਟ ਕਰਨ ਦਾ। ਜੇ ਕੋਈ ਕਹਿ ਰਿਹਾ ਤਾਂ ਨਾਲੇ ਸਿਰਫ ਮੈਂ ਨਹੀਂ ਲਗਾਏ, ਸਾਰੀ ਪਾਰਟੀਆਂ ਨੇ ਲਗਾਏ ਆ, ਅਕਾਲੀਆਂ ਨੇ ਵੀ ਲਗਾਏ ਆ, ਬੀਜੇਪੀ ਦੇ ਵੀ ਲੱਗੇ ਆ, ਜਿਹੜੇ ਉਹਨਾਂ ਦੇ ਕੈਂਡੀਡੇਟ ਹੈ, ਉਹਦੇ 'ਚ ਸਾਡੇ ਪੀਐਮ ਸਾਹਿਬ ਦੀਆਂ ਫੋਟੋਆਂ ਵੀ ਹੈ। ਜੇ ਆਪਾਂ ਫੌਜੀ ਭਰਾਵਾਂ ਨੂੰ ਸਲੂਟ ਕਰਨੇ ਆ, ਇਹਦੇ 'ਚ ਕੋਈ ਮਾੜੀ ਗੱਲ ਨਹੀਂ।
ਠੀਕ ਹੈ ਸਰ। ਤੇ ਤੁਹਾਨੂੰ ਲੱਗਦਾ ਬੀਜੇਪੀ ਨੇ ਸਹੀ ਸਟੈਪ ਲਿਆ, ਪ੍ਰਧਾਨ ਮੰਤਰੀ ਮੋਦੀ ਜੀ ਨੇ ਬਿਲਕੁਲ ਸਹੀ ਕੀਤਾ?
ਅਸੀਂ ਦੇਸ਼ ਦੇ ਨਾਲ ਆ ਜੀ, ਜਿੱਥੇ ਨੈਸ਼ਨਲ ਸਿਕਿਉਰਿਟੀ ਆ ਜਾਏ ਅਸੀਂ ਬਿਲਕੁਲ ਦੇਸ਼ ਦੇ ਨਾਲ ਆ। ਕੋਈ ਵੀ ਸਟੈਪ ਹੈ, ਅਸੀਂ ਉਹਦੀ ਬੈਕਿੰਗ ਕਰਾਂਗੇ ਔਰ ਕਰ ਰਹੇ ਹਾਂ।
ਅੱਛਾ ਸਰ, ਲੁਧਿਆਣਾ ਵੈਸਟ ਤੋਂ ਤੁਸੀਂ ਚੋਣ ਲੜਨੀ ਹੈ। ਲੁਧਿਆਣਾ ਵੈਸਟ ਇੱਕ ਆਲਰੇਡੀ ਡਿਵੈਲਪਡ ਏਰੀਆ ਮੰਨਿਆ ਜਾਂਦਾ, one of the poshest area ਮੰਨਿਆ ਜਾਂਦਾ ਪੰਜਾਬ ਦਾ, ਜਿੱਥੋਂ ਕਿ ਸਭ ਤੋਂ ਰਿਚੈਸਟ ਪੀਪਲ ਆਉਂਦੇ ਆ ਤੇ ਇੰਡਸਟਰੀਅਲਿਸਟ ਆਉਂਦੇ ਆ। ਤਾਂ ਤੁਹਾਨੂੰ ਕੀ ਲੱਗਦਾ ਇੱਥੇ ਡਿਵੈਲਪਮੈਂਟ ਦਾ ਕਿੱਥੇ ਸਕੋਪ ਹੈਗਾ? Already developed area.
ਉਹ ਨਹੀਂ ਜੀ, ਬੜਾ ਸਕੋਪ ਹੈ। ਮੈਂ ਤਾਂ ਹੈਰਾਨ ਹੋ ਜਾਂਦਾ ਜਿਹੜੇ ਏਰੀਏ 'ਚ ਮੈਂ ਜਾਂਦਾ, ਜਿੱਥੇ ਬੂਥ ਮੇਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਹਰ ਜਗ੍ਹਾ ਕਿਤੇ ਸੀਵਰੇਜ ਦੀ ਪ੍ਰੋਬਲਮ ਹੈ, ਕਿਤੇ ਪਾਣੀ ਦੀ ਪ੍ਰੋਬਲਮ ਹੈ, ਕਿਤੇ ਲਾਈਟਾਂ ਦੀ ਪ੍ਰੋਬਲਮ ਹੈ, ਕਿਤੇ ਪਾਰਕਾਂ ਦੀ ਪ੍ਰੋਬਲਮ ਹੈ, ਟ੍ਰੈਫਿਕ ਦੀ ਪ੍ਰੋਬਲਮ ਹੈ। ਦੇਖੋ, ਇੰਪਰੂਵਮੈਂਟ ਦੀ ਬਹੁਤ ਜ਼ਰੂਰਤ ਹੈਗੀ ਆ ਔਰ ਅਸੀਂ ਕਰ ਰਹੇ ਆ ਔਰ ਕਰਦੇ ਰਵਾਂਗੇ।
Right sir. ਅੱਛਾ ਸਰ, ਤੁਸੀਂ ਇੱਕ ਇੰਡਸਟਰੀਅਲ ਬੈਕਗ੍ਰਾਉਂਡ ਤੋਂ ਆਉਂਦੇ ਹੋ, ਠੀਕ ਹੈ, you had a well settled business. ਤਾਂ ਜਦੋਂ ਇੰਡਸਟਰੀ ਦੇ ਉਸ ਲੈਵਲ ਤੇ ਤੁਸੀਂ ਹੈਗੇ ਕਿ ਹਰ ਜਗ੍ਹਾ ਤੁਹਾਡੀ ਇਹ ਕਹਿ ਸਕਦੇ ਹੋ ਸੁਣਵਾਈ ਵੀ ਹੈਗੀ ਹੈ, ਤੁਹਾਡਾ ਕੋਲ ਇੱਕ ਅੱਛਾ ਲਾਈਫ ਸਟਾਈਲ ਵੀ ਸੀਗਾ, ਤੇ ਤੁਹਾਨੂੰ ਕੀ ਲੋੜ ਪੈ ਗਈ ਲੋਕਾਂ ਤੋਂ ਵੋਟਾਂ ਮੰਗਣ ਦੀ ਐਂਡ ਮਤਲਬ ਇੰਨਾ ਗਰਾਊਂਡ ਵਰਕ ਕਰਨ ਦੀ?
ਦੇਖੋ, ਅੱਜ ਤੋਂ ਢਾਈ ਮਹੀਨੇ ਪਹਿਲਾਂ ਜੇ ਮੈਨੂੰ ਕੋਈ ਕਹਿੰਦਾ ਸੀ ਤੁਸੀਂ ਪੋਲਿਟਿਕਸ 'ਚ ਕਿੱਦਾਂ ਆਏ, ਮੈਂ ਕਹਿੰਦਾ ਸੀ ਮੈਂ ਪੋਲਿਟਿਕਸ 'ਚ ਹੈ ਹੀ ਨਹੀਂ, ਨਾ ਮੈਂ ਵੋਟਾਂ ਮੰਗਣੀਆਂ ਤੇ ਨਾ ਮੰਗੀਆਂ ਕਦੀ। ਰਾਜਿਆ ਸਭਾ ਐਮਪੀ ਮੈਂ ਸੀਗਾ ਤਿੰਨ ਸਾਲ, ਤਿੰਨ ਸਾਲ ਮੇਰੇ ਹੋਰ ਪਏ ਆ ਤੇ ਉਹਦੇ ਲਈ ਵੋਟਾਂ ਮੰਗਣ ਦੀ ਲੋੜ ਨਹੀਂ ਹੁੰਦੀ। ਮੈਂ ਸੋ ਇਹ ਹੁਣ ਇੱਕ ਅਨਫੋਰਚੂਨੇਟ ਇਨਸੀਡੈਂਟ ਹੋ ਗਿਆ, ਸਾਡਾ ਗੋਗੀ ਭਰਾ ਚਲਾ ਗਿਆ ਜਿਹੜੇ ਇੱਥੋਂ ਐਮਐਲਏ ਸੀ, ਉਹ ਪਾਰਟੀ ਦਾ ਹੁਕਮ ਹੋਇਆ ਕਿ ਤੁਸੀਂ ਇਲੈਕਸ਼ਨ ਲੜਨੇ ਆ, ਮੈਂ ਲੜ ਰਿਹਾ। ਸੋ ਮੈਂ ਨਹੀਂ ਕਦੀ ਸੋਚਿਆ ਸੀ ਕਿ ਮੈਂ ਵੋਟਾਂ ਮੰਗੂੰਗਾ ਔਰ ਜਿੰਨੇ ਮੈਂ ਤਿੰਨ ਸਾਲਾਂ 'ਚ ਕੰਮ ਕੀਤੇ ਐ ਰਾਜਿਆ ਸਭਾ ਐਮਪੀ, ਇਹ ਸੋਚ ਕੇ ਨਹੀਂ ਕੀਤੇ ਕਿ ਮੈਂ ਮੈਨੂੰ ਵੋਟ ਮੰਗਣੀ ਪਏਗੀ, ਕਿਉਂਕਿ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਗੋਗੀ ਨਾਲ ਇਹ ਇਨਸੀਡੈਂਟ ਹੋਊਗਾ, ਬਾਈ ਇਲੈਕਸ਼ਨ ਹੋਣਗੇ ਔਰ ਮੈਂ ਇਲੈਕਸ਼ਨ ਵਿੱਚ ਫਾਈਟ ਕਰੂੰਗਾ।
Right sir. ਅੱਛਾ, ਤੁਹਾਨੂੰ ਹੁਣ ਕੀ ਲੱਗਦਾ ਕਿ ਤੁਸੀਂ ਕਿਹਾ ਬੜਾ ਕੁਝ ਹੈਗਾ ਕਰਨ ਨੂੰ, ਥੋੜਾ ਜਿਹਾ ਡਿਟੇਲ ਦੱਸ ਦਿਓ ਕਿ ਲੁਧਿਆਣਾ ਵੈਸਟ ਦੇ ਵਿੱਚ ਅਗਰ ਤੁਸੀਂ ਜਿੱਤਦੇ ਹੋ ਤਾਂ ਕੀ ਕੀ ਤੁਸੀਂ ਕੰਮ ਕਰੋਗੇ?
ਬਹੁਤ ਕੰਮ ਕਰਾਂਗੇ ਜੀ, ਜਿਹੜਾ ਡਿਟੇਲਡ ਮੈਨੀਫੈਸਟੋ ਹੈ ਉਹ ਤਾਂ ਅਸੀਂ ਇਸ਼ੂ ਕਰਾਂਗੇ, ਬਟ ਮੇਰਾ ਤਾਂ ਸਿਰਫ ਇੱਕ ਸੁਪਨਾ ਹੈ ਜੋ ਮੈਂ ਤੁਹਾਨੂੰ ਸ਼ਾਰਟ 'ਚ ਕਹਿਣਾ ਚਾਹੁੰਦਾ ਕਿ ਲੁਧਿਆਣੇ ਨੂੰ ਇਸ ਤਰ੍ਹਾਂ ਦਾ ਸ਼ਹਿਰ ਬਣਾਈਏ, ਜੇ ਕੋਈ ਵੀ ਬਾਹਰੋਂ ਇੱਥੇ ਵਿਜ਼ਿਟ ਕਰੇ ਉਹ ਕਹੇ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਣਾ ਚਾਹੀਦਾ।
Right, okay. ਅੱਛਾ, ਇੱਕ ਏਅਰਪੋਰਟ ਹਮੇਸ਼ਾ ਤੋਂ ਇੱਕ ਇੱਦਾਂ ਦਾ ਮੁੱਦਾ ਰਿਹਾ ਲੁਧਿਆਣਵੀ, ਜਦੋਂ ਤੁਸੀਂ ਆਪੇ ਕਿਹਾ ਤੀਹ ਚਾਲੀ ਸਾਲ ਤੋਂ ਏਅਰਪੋਰਟ ਮੰਗਦੇ ਆ ਰਹੇ ਆ, ਪਹਿਲਾਂ ਛੋਟੇ ਏਅਰਪੋਰਟ ਤੋਂ ਫਲਾਈਟਾਂ ਚੱਲੀਆਂ ਵੀ ਨੇ, ਹੁਣ ਰੀਸੈਂਟਲੀ ਤੁਸੀਂ ਕਾਫੀ ਜ਼ਿਆਦਾ ਇੱਕ ਐਫਰਟ ਕਰਕੇ ਏਅਰਪੋਰਟ ਨੂੰ ਕਿਸੇ ਇੱਕ ਲੈਵਲ ਤੱਕ ਪਹੁੰਚਾਇਆ, ਆਲਮੋਸਟ ਤਿਆਰ, ਹੰਡਰਡ ਪਰਸੈਂਟ ਹੀ ਤਿਆਰ ਲੱਗ ਰਿਹਾ ਏਅਰਪੋਰਟ।
ਨਹੀਂ, ਏਅਰਪੋਰਟ ਤਿਆਰ ਹੈ ਜੀ। ਹੁਣ ਇਹ ਇਸ ਤਰ੍ਹਾਂ ਹੈ ਕਿ ਪੱਚੀ ਸਾਲ ਹੋ ਗਏ ਸਾਨੂੰ ਸੁਣਦੇ, ਬੱਚੇ ਜਵਾਨ ਹੋ ਗਏ, ਜਵਾਨ ਬਜ਼ੁਰਗ ਹੋ ਗਏ, ਵਿਚਾਰੇ ਕਈ ਬਜ਼ੁਰਗ ਚਲੇ ਗਏ, ਏਅਰਪੋਰਟ ਨਹੀਂ ਬਣਿਆ।
ਹੂੰ ਹੂੰ
ਹਰ ਵਾਰੀ ਪੋਲੀਟੀਕਲ ਇਸ਼ੂ ਬਣ ਜਾਂਦਾ ਸੀਗਾ ਜੀ ਕਿ ਅਸੀਂ ਬਣਾਵਾਂਗੇ। ਜਦੋਂ ਮੈਂ ਰਾਜ ਸਭਾ ਐਮਪੀ ਬਣਿਆ, ਮੈਂ ਤਾਂ ਪੋਲਿਟਿਕਸ ਪਲੇ ਨਹੀਂ ਕਰ ਰਿਹਾ ਸੀ। ਮੈਨੂੰ ਇਹ ਸੀ ਕਿ ਜਿੰਨੇ ਡਿਵੈਲਪਮੈਂਟਲ ਵਰਕ ਸ਼ਹਿਰ ਦੇ ਰੁਕੇ ਹੋਏ ਆ, ਉਹ ਮੈਂ ਕੰਪਲੀਟ ਕਰਾਵਾਂ, ਕੰਪਲੀਸ਼ਨ ਤੇ ਲੈ ਕੇ ਜਾਵਾਂ। ਜਗ੍ਹਾ ਆਲਰੇਡੀ ਗਲਾਡਾ ਨੇ ਲਿੱਤੀ ਹੋਈ ਸੀ ਇਹਦੇ ਲਈ। ਫਿਰ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ, ਆਪਣੇ ਆਨਰੇਬਲ ਨੈਸ਼ਨਲ ਕਨਵੀਨਰ ਸਾਹਿਬ ਨੂੰ ਰਿਕੁਐਸਟ ਕੀਤੀ, ਅਮ, ਅ, ਸਾਰੇ ਅਫਸਰ ਸਾਹਿਬਾਨ ਨੂੰ ਰਿਕੁਐਸਟ ਕੀਤੀ। ਇੱਕ ਮੀਟਿੰਗ ਹੋਈ, ਉਹਦੇ 'ਚ ਇਹ ਡਿਸਾਈਡ ਹੋਇਆ ਕਿ ਅਸੀਂ ਜਿੰਨੇ ਵੀ ਪੈਸੇ ਸਿਵਲ ਏਅਰਪੋਰਟ ਲਈ ਚਾਹੀਦੇ ਆ, ਉਹ ਪੰਜਾਬ ਸਰਕਾਰ ਦੇਵੇਗੀ ਔਰ ਹੋਏਗਾ। ਗਿਆਰ੍ਹਵੇਂ ਮਹੀਨੇ ਬਾਈ ਵਿੱਚ ਉਹ ਮੀਟਿੰਗ ਹੋਈ, ਉਹਦੇ ਵਿੱਚ ਡਿਸਾਈਡ ਹੋਇਆ ਔਰ ਪੰਜਾਹ ਕਰੋੜ ਰੁਪਇਆ ਉਹਦੇ 'ਚ ਪਾਸ ਹੋਇਆ। ਉਸ ਤੋਂ ਬਾਅਦ ਵੀ ਕੋਈ ਦਸ ਕਰੋੜ ਲੱਗ ਗਿਆ, ਕੋਈ ਸੱਠ ਕੁ ਕਰੋੜ ਰੁਪਇਆ ਸਾਰਾ ਪੰਜਾਬ ਸਰਕਾਰ ਨੇ ਹੀ ਦਿੱਤਾ ਹੈ। ਔਰ ਇਹ ਦੋ ਢਾਈ ਸਾਲਾਂ 'ਚ ਇਹ ਏਅਰਪੋਰਟ ਸੌ ਪਰਸੈਂਟ ਤਿਆਰ ਹੈ। ਹੁਣ ਸਿਰਫ ਇੰਡੀਅਨ ਏਅਰ ਫੋਰਸ ਵਾਲੇ ਪਾਸੇ ਕੋਈ ਕੰਮ ਹੋ ਰਿਹਾ। ਉਹਨਾਂ ਦੀ ਜਿਹੜੀ ਮੇਨ ਸਟ੍ਰਿਪ ਆ, ਉਹਦੇ ਤੇ ਚਾਰ ਲੇਅਰ ਲੱਗਣੀਆਂ ਸੀ, ਤਿੰਨ ਲੇਅਰ ਲੱਗ ਚੁੱਕੀਆਂ। ਫਿਰ ਇੱਕ ਆ ਕਿਉਂਕਿ ਆ ਕਨਫਲਿਕਟ ਕਰਕੇ ਉਹਨਾਂ ਨੇ ਚੌਥੀ ਲੇਅਰ ਰੋਕਤੀ, ਹੁਣ ਉਹ ਸਟ੍ਰਿਪ ਯੂਜ਼ ਕਰ ਰਹੇ ਆ। ਇੱਕ ਵਾਰੀ ਇਹ ਕਨਫਲਿਕਟ ਖਤਮ ਹੋ ਜਾਵੇ, ਮਤਲਬ ਜਦੋਂ ਹੰਡਰਡ ਪਰਸੈਂਟ ਹੋ ਗਿਆ, ਫਿਰ ਇੰਡੀਅਨ ਏਅਰ ਫੋਰਸ ਵਾਲਿਆਂ ਨੂੰ ਪੁੱਛਾਂਗੇ ਵੀ ਚੌਥੀ ਲੇਅਰ ਦੀ ਲੋੜ ਹੈ ਕਿ ਨਹੀਂ। ਏਅਰਪੋਰਟ ਅਥਾਰਟੀ ਨੇ ਕਿਹਾ ਇੱਕ ਵਾਰੀ ਉਹ ਕੰਮ ਹੋ ਗਿਆ ਤੇ ਅਸੀਂ ਉਸੇ ਵੇਲੇ ਫਲਾਈਟਾਂ ਚਾਲੂ ਕਰ ਦਾਂਗੇ। ਪਰ ਹੁਣ ਵੈਸੇ ਵੀ ਜਿੰਨੇ ਵੀ army ਦੇ ਜਾਂ ਸੌਰੀ ਏਅਰ ਫੋਰਸ ਦੇ ਹੈਗੇ, ਕੀ ਨਾਮ, ਏਅਰਪੋਰਟ, ਉਹ ਸਾਰੇ ਹੀ ਕਲੋਜ਼ਡ ਆ ਪੰਦਰਾਂ ਤਰੀਕ ਤੱਕ ਤੇ ਉਸ ਤੋਂ ਬਾਅਦ ਹੀ ਸਾਨੂੰ ਪਤਾ ਚੱਲੇਗਾ। ਜੇ ਚੌਥੀ ਲੇਅਰ ਦੀ ਲੋੜ ਹੋਈ ਤਾਂ ਪੰਦਰਾਂ ਵੀਹ ਦਿਨ, ਮਹੀਨਾ ਹੋਰ ਲੱਗ ਸਕਦਾ ਹੈ। ਨਹੀਂ ਤਾਂ ਜੇ ਉਹਨਾਂ ਨੇ ਕਿਹਾ ਤੀਜੀ ਲੇਅਰ ਨਾਲ ਸਾਡੇ ਆ ਠੀਕ ਰਿਹਾ, ਕਿਉਂਕਿ ਹੁਣ ਪਲੇਨ ਲੈਂਡ ਵੀ ਹੋ ਰਹੇ ਹੋਣੇ, ਟੇਕ ਆਫ ਵੀ ਹੋ ਰਹੇ ਹੋਣੇ, ਤਾਂ ਫਿਰ ਅਸੀਂ immediately after the normalcy airport authority take over ਕਰ ਲੇਗੀ ਔਰ ਏਅਰ ਇੰਡੀਆ ਇੱਥੋਂ ਜਹਾਜ਼ ਚਾਲੂ ਕਰ ਦੇਗਾ।
ਸਰ, ਕਨੈਕਟੀਵਿਟੀ ਲੇਟਰ ਔਨ ਤੁਹਾਨੂੰ ਲੱਗਦਾ ਕਾਫੀ ਜ਼ਿਆਦਾ ਹੋਏਗੀ ਕਿ ਖਾਲੀ ਇੱਕ ਦੋ ਪਲੇਨ ਹੀ ਚੱਲਣਗੇ ਲੁਧਿਆਣਾ?
ਨਹੀਂ ਨਹੀਂ, ਦੋ ਤਾਂ ਉਹ ਓਕੇ ਕਰ ਚੁੱਕੇ ਆ, ਬਾਕੀ ਟ੍ਰੈਫਿਕ ਤੇ ਡਿਪੈਂਡ ਕਰਦਾ, ਕਿਉਂਕਿ ਜਿੰਨੀਆਂ ਇਹ ਪ੍ਰਾਈਵੇਟ ਏਅਰਲਾਈਨਾਂ ਇਹ ਕਮਰਸ਼ੀਅਲ ਐਂਗਲ ਆਪਣਾ ਦੇਖਦੀਆਂ ਤੇ ਜੇ ਟ੍ਰੈਫਿਕ ਠੀਕ ਮਿਲਿਆ, ਕਿਉਂਕਿ ਇਹ ਇਕੱਲਾ ਲੁਧਿਆਣੇ ਦਾ ਟ੍ਰੈਫਿਕ ਨਹੀਂ ਮਿਲਣਾ, ਇਹ ਪੂਰੇ ਮਾਲਵਾ ਰੀਜਨ ਦਾ ਮਿਲਣਾ, ਫਿਰ- ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਜਗਰਾਉਂ, ਮੋਗਾ। ਸੋ ਜੇ ਟ੍ਰੈਫਿਕ ਮਿਲਿਆ ਤਾਂ ਮੈਨੂੰ ਪੱਕਾ ਪਤਾ ਹੈ ਕਿ ਕਾਫੀ ਅ, ਹੋਰ ਫਲਾਈਟਾਂ ਇੱਥੋਂ ਚਾਲੂ ਹੋਣਗੀਆਂ।
Right, beautiful. ਅੱਛਾ ਸਰ, ਤੁਹਾਨੂੰ ਲੱਗਦਾ ਕਿ ਸ- ਕੇਂਦਰ ਨੂੰ ਵੀ ਇਹਦਾ ਕ੍ਰੈਡਿਟ ਮਿਲਣਾ ਚਾਹੀਦਾ? ਕਿਉਂਕਿ ਅਗ- ਜੇ ਆਪਾਂ ਸਿਰਫ ਅ, ਆਮ ਆਦਮੀ ਪਾਰਟੀ ਨੂੰ ਕ੍ਰੈਡਿਟ ਇਹਦਾ ਜਾਏਗਾ ਤਾਂ ਕੇਂਦਰ ਕਿਤੇ ਨਾ ਕਿਤੇ ਅ, ਲੱਗੇਗਾ ਕਿ ਸ਼ਾਇਦ ਇੱਕ ਪਾਰਟੀ ਕ੍ਰੈਡਿਟ ਲੈ ਰਹੀ ਹੈ, ਜਦਕਿ ਕ- ਕੇਂਦਰ ਦਾ ਵੀ ਏਅਰਪੋਰਟ ਜਿਹੜਾ ਹੈ, Airport Authority of India, ਉਹਨਾਂ ਦੇ ਅੰਡਰ ਆਉਂਦੀ ਹੈ।
ਦੇਖੋ, ਗੱਲ ਸੁਣੋ, ਸਾਡਾ ਹਰ ਪੰਜਾਬੀ ਭਰਾ ਟੈਕਸ ਦਿੰਦਾ ਹੈ, ਚਾਹੇ ਉਹ ਰਿਕਸ਼ਾ ਚਲਾਉਂਦਾ, ਚਾਹੇ ਉਹ ਥ੍ਰੀ ਵੀਲਰ ਚਲਾਉਂਦਾ, ਚਾਹੇ ਕੋਈ ਹੈ। ਮੈਨੂੰ ਇੱਕ ਪੰਜਾਬੀ ਦੱਸ ਦਿਓ ਜਿਹੜਾ ਪੰਜਾਬ 'ਚ ਰਹਿੰਦਾ, ਚਾਹੇ ਉਹ ਬਾਹਰੋਂ ਆਇਆ ਪ੍ਰਵਾਸੀ ਹੈ ਜਾਂ ਪੰਜਾਬ ਦੇ ਆਪਣੇ ਰੈਜ਼ੀਡੈਂਟ ਹੈ, ਜਿਹੜਾ ਟੈਕਸ ਨਹੀਂ ਦਿੰਦਾ। ਜੇ ਤੁਸੀਂ ਮਾਚਸ ਦੀ ਡੱਬੀ ਵੀ ਲੈਂਦੇ ਹੋ, ਉਹਦੇ ਤੇ ਵੀ ਜੀਐਸਟੀ ਲੱਗਦਾ।
ਹਰ ਹਰ ਚੀਜ਼ ਤੇ ਟੈਕਸ ਹੈ ਔਰ ਟੈਕਸ ਦਿੰਦਾ। ਹੁਣ ਜਦੋਂ ਟੈਕਸ ਦੀ ਕਲੈਕਸ਼ਨ ਹੁੰਦੀ ਹੈ, ਉਹਦੇ 'ਚ ਕੁਝ ਹਿੱਸਾ ਚਲੇ ਜਾਂਦਾ ਸਟੇਟ ਕੋਲ ਸਟੇਟ ਦੀ ਸਕੀਮਾਂ ਲਈ, ਕੁਝ ਹਿੱਸਾ ਚਲੇ ਜਾਂਦਾ ਸੈਂਟਰ ਨੂੰ ਸੈਂਟਰ ਦੀ ਸਕੀਮਾਂ ਲਈ। ਹੁਣ ਜਿਹੜੀਆਂ ਸੈਂਟਰ ਦੀ ਸਕੀਮਾਂ ਹੈ, ਉਹ ਕਿੱਥੇ ਲੱਗਣੀਆਂ? ਉਹ ਵੀ ਤਾਂ ਸਟੇਟਾਂ 'ਚ ਹੀ ਲੱਗਣੀ। ਸਕੀਮਾਂ ਹੀ ਸਿਰਫ ਵੰਡੀਆਂ ਹੋਈਆਂ ਨੇ ਵੀ ਉਹਨਾਂ ਨੇ ਇਹ ਕੰਮ ਕਰਨਾ, ਉਹ ਕਿਤੇ ਉਹਨਾਂ ਨੇ ਲੰਡਨ ਜਾ ਕੇ ਤਾਂ ਪੈਸੇ ਲਾਣੇ ਨਹੀਂ, ਸਾਡੇ ਹੀ ਲਾਣੇ ਆ। ਸੋ ਇਹ ਇਹ ਮੈਂ ਪਿਛਲੇ ਸਾਲਾਂ ਵਿੱਚ ਚਾਹੇ ਉਹ ਐਨ ਐਚ ਏ ਆਈ ਦੇ ਪ੍ਰੋਜੈਕਟ ਹੈ, E S I E C ਹੈ, ਚਾਹੇ ਉਹ ਏਅਰਪੋਰਟ ਲਈ, ਖੈਰ ਸੈਂਟਰਲ ਗਵਰਨਮੈਂਟ ਨੇ ਪੈਸੇ ਨਹੀਂ ਦਿੱਤੇ, ਉਹ ਜਦੋਂ ਚੱਲ ਜਾਏਗਾ ਉਹਦੇ ਫਿਰ ਸਾਨੂੰ ਸ਼ੇਅਰ ਮਿਲਣਾ ਹੈਗਾ। ਤੇ ਹੋਰ ਕਈ ਸੈਂਟਰ ਦਾ ਚਾਹੇ ਕੰਮ ਸਾਈਕਲ ਟਰੈਕ ਹੈ, ਇੱਥੇ ਪਾਰਕਿੰਗ ਸਲੋਟ ਬਣ ਰਹੇ ਹੈ, ਜਿੰਨੇ ਐਨ ਐਚ ਏ ਆਈ ਦੇ ਪ੍ਰੋਜੈਕਟ ਹੈ, ਈ ਐਸ I ਨੇ ਹਸਪੀਟਲ ਦਾ ਰੈਨੋਵੇਸ਼ਨ ਵੀ ਕੀਤਾ, ਹੁਣ ਮੈਡੀਕਲ ਕਾਲਜ ਵੀ ਖੋਲ੍ਹ ਰਿਹਾ। ਸੋ ਮੇਰਾ ਮਤਲਬ ਹੈ ਕਿ ਇਹ ਤਾਂ ਮੈਂ ਜਾ ਕੇ ਉਹਨਾਂ ਨਾਲ ਰਾਬਤਾ ਕਰਕੇ ਰਿਕੁਐਸਟ ਕੀਤੀ, ਉਹਨਾਂ ਨੂੰ ਕਿਹਾ ਕਿ ਪੰਜਾਬ 'ਚ ਇਹ ਲੋੜ ਹੈ ਰੇਲਵੇ ਸਟੇਸ਼ਨ ਦਾ ਅਪਗ੍ਰੇਡ, ਉਹ ਰੇਲਵੇਜ਼ ਹੀ ਕਰੂ, ਹੁਣ ਸਟੇਟ ਨੇ ਥੋੜੀ ਨਾ ਕਰਨਾ। ਸੋ ਮੈਂ ਇਹ ਕਹਿ ਰਿਹਾ ਕਿ ਜੋ ਸਿਸਟਮ ਦੇ ਹਿਸਾਬ ਨਾਲ ਜਿਹੜੇ ਬਜਟ ਆ ਰਹੇ ਸੈਂਟਰ ਤੋਂ ਫੰਡਸ, ਉਹ ਲੱਗ ਰਹੇ ਆ ਔਰ ਉਹ ਸਾਡੇ ਲੋਕਾਂ ਦਾ ਹੀ ਟੈਕਸ ਕਲੈਕਟ ਹੋ ਕੇ ਉੱਥੇ ਗਏ ਹੋਏ ਆ। ਇਹ ਹੈ ਕਿ ਉਹ ਸੈਂਟਰ ਦੀ ਸਕੀਮਾਂ ਨਾਲ ਆ ਰਹੇ ਹੈਗੇ। ਸੋ ਆਪਾਂ ਪਾਰਟੀਆਂ ਨੇ ਤਾਂ ਜਿਹੜਾ ਲੈਣਾ ਲੈਣਾ, ਮਤਲਬ ਕਿ ਕ੍ਰੈਡਿਟ ਜੀ ਇੱਥੇ ਸਾਡੀ ਸਰਕਾਰ ਸੀ, ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ। ਦੇਖੋ, ਜਿਹੜਾ ਕ੍ਰੈਡਿਟ ਹੈਗਾ ਉਹ ਸਾਡੇ ਨੇਸ਼ਨ ਨੂੰ ਐਜ਼ ਏ ਹੋਲ ਜਾਂਦਾ ਹੈ ਕਿ ਸਿਸਟਮ ਬਣਿਆ ਹੋਇਆ। ਹੁਣ ਉਹ ਸਿਸਟਮ ਦੇ ਵਿੱਚ ਰਹਿ ਕੇ, ਸਿਸਟਮ ਦੇ ਵਿੱਚ ਜਾ ਕੇ ਕੌਣ ਕਿੰਨੀ ਡਿਵੈਲਪਮੈਂਟ ਆਪਣੇ ਸਟੇਟ ਲਈ, ਆਪਣੀ ਸ਼ਹਿਰ ਲਈ ਕਰਾ ਲੇ, ਉਹ ਇੰਡੀਵਿਜੂਅਲ ਤੇ ਡਿਪੈਂਡ ਕਰਦਾ, ਉਹਨਾਂ ਦੀ ਹਿੰਮਤ ਹੈਗੀ ਆ। ਇੱਥੇ ਕਈ ਵਾਰੀ ਇਹ ਵੀ ਹੋਇਆ, ਜਿਹੜੀ ਸੈਂਟਰ 'ਚ ਸਰਕਾਰ ਸੀ ਉਹੀ ਇੱਥੇ ਸਰਕਾਰ ਸੀ, ਫਿਰ ਉਦੋਂ ਕਿਉਂ ਨਹੀਂ ਸਾਰਾ ਕੁਝ ਹੋ ਗਿਆ? ਇੰਨਾ ਸਲੋ ਕੰਮ ਕਿਉਂ ਚੱਲ ਰਿਹਾ ਸੀ? ਦੋ ਹਜ਼ਾਰ ਸੋਲਾਂ ਦਾ ਐਲੀਵੇਟਿਡ ਰੋਡ ਚਾਲੂ ਸੀ, ਪੱਚੀ ਸਾਲ ਹੋ ਗਏ।
Right
ਏਅਰਪੋਰਟ ਉੱਨੀ ਸੌ ਸੱਤਰ ਦਾ ਬਣਿਆ ਹੋਇਆ, ਈਐਸਆਈ ਕਿਉਂ ਨਹੀਂ ਉੱਥੇ ਖਰਚਾ ਕਰਵਾਇਆ?
right
civil hospital ਚਾਲੀ ਸਾਲ ਹੋ ਗਏ, ਕੁਝ ਨਹੀਂ ਲੱਗਿਆ ਸਿਵਲ ਹਸਪੀਟਲ, ਚਲੋ ਉਹ ਤਾਂ ਸਟੇਟ ਦਾ ਕੰਮ ਹੈ। ਸੋ ਮੇਰਾ ਮਤਲਬ ਹੈ ਇਹ ਤਾਂ ਤੁਹਾਡੀ ਹਿੰਮਤ ਹੈ, ਤੁਹਾਡਾ ਹੌਸਲਾ। ਤੁਸੀਂ ਰੇਲਵੇ ਸਟੇਸ਼ਨ ਹੈ, ਗਿਆਰਾਂ ਸੌ ਕਰੋੜ ਰੁਪਇਆ ਫਿਰੋਜ਼ਪੁਰ ਡਿਵੀਜ਼ਨ ਨੂੰ ਮਿਲਣਾ ਸੀ ਸਟੇਸ਼ਨਾਂ ਨੂੰ ਕਰਨ ਦਾ, ਵਿੱਚੋਂ ਪੰਜ ਸੌ ਕਰੋੜ ਰੁਪਇਆ ਮੈਂ ਕਹਿ ਕਵਾ ਕੇ ਲੁਧਿਆਣੇ ਲੈ ਲਿਆ ਕਿ ਲੁਧਿਆਣੇ ਟ੍ਰੈਫਿਕ ਬਹੁਤ ਵੱਧ ਰਿਹਾ, ਇੱਥੇ ਲੋੜ ਹੈ। ਦੋ ਸਟੇਸ਼ਨ ਉਹਨਾਂ ਨੇ ਕੀਤੇ, ਟੰਡਾਰੀ ਹੋ ਗਿਆ, ਦੂਜਾ ਹੋ ਰਿਹਾ। ਰੇਲਵੇ ਟਰੈਕ ਇੰਡੀਆ 'ਚ ਪਹਿਲੀ ਵਾਰੀ ਐਨ ਐਚ ਏ ਆਈ ਬਣਾ ਰਿਹਾ, ਉਹ ਲੁਧਿਆਣੇ ਨੂੰ ਮਿਲਿਆ। ਇੱਕ ਪਾਰਕਿੰਗ ਸਲੋਟਸ ਦਾ ਪ੍ਰੋਜੈਕਟ ਹੈ, ਪਹਿਲੀ ਵਾਰੀ ਐਨ ਐਚ ਏ ਆਈ ਬਣਾ ਰਿਹਾ, ਉਹ ਲੁਧਿਆਣੇ ਨੂੰ ਮਿਲਿਆ। ਮੈਂ ਜਾ ਕੇ ਸਮਝਾਇਆ, ਆਪਣੀ ਜ਼ਰੂਰਤ ਸਮਝਾਈ, ਉਹਨਾਂ ਦੀ ਪਾਲਿਸੀ ਵਿੱਚ ਪਵਾਇਆ ਕਿ ਇਹ ਚੀਜ਼ਾਂ ਦੀ ਲੋੜ ਹੈ, ਉਹ ਮੰਨ ਗਏ ਮੇਰੀ ਗੱਲ ਤੇ ਪਿਆ ਹੈਗਾ। ਸੋ ਇਹ ਕੰਮ ਹੋ ਰਹੇ।
ਤੁਹਾਡਾ ਸੈਂਟਰ ਨਾਲ ਵੀ ਬਹੁਤ ਅੱਛਾ ਰਿਲੇਸ਼ਨ ਹੈ, ਖਾਸ ਕਰਕੇ ਨਿਤਿਨ ਗਡਕਰੀ ਜੀ, ਆਪਾਂ ਦੇਖਦੇ ਹਾਂ ਤੁਸੀਂ ਜਾ ਕੇ ਕੰਮ ਕਰਾ ਕੇ ਲੈ ਆਉਂਦੇ ਹੋ। So how is this special relationship with the opposition as well?
ਕੋਈ ਸਪੈਸ਼ਲ ਰਿਲੇਸ਼ਨਸ਼ਿਪ ਨਹੀਂ ਜੀ, ਫੋਲੋ ਅਪ ਮੈਂ ਪੂਰਾ ਕਰਦਾ, ਸਮਝਾਉਣ ਦਾ ਤਰੀਕਾ। ਈਐਸਆਈ ਲਈ ਪੈਸੇ ਨਾ ਹੋ ਗਏ ਸੀ, ਫਿਰ ਮੈਂ ਰਿਪੋਰਟ ਬਣਵਾਈ, ਰਿਪੋਰਟ ਵਿੱਚ ਸ਼ੋ ਹੋ ਗਿਆ ਕਿ ਇਹ ਜਿਹੜੀ ਬੈੱਡ ਆਕੂਪੈਂਸੀ ਰੇਟ ਹੈ ਈਐਸਆਈ ਦਾ ਇਸ ਕਰਕੇ ਘੱਟ ਨਹੀਂ, ਇਹ ਰੀਜ਼ਨ ਹੈ। ਸੋ ਫੋਲੋ ਅਪ ਹੈ, ਪਰਸਿਸਟੈਂਸੀ ਹੈ ਔਰ ਕੰਮ ਸਮਝਾਉਣ ਵਾਲੀ ਗੱਲ ਹੈ। ਦੇਖੋ, ਰਿਲੇ ਗਡਕਰੀ ਸਾਹਿਬ ਦੀ ਮੈਂ ਤਾਰੀਫ ਕਰਦਾ, ਮੈਂ ਔਨ ਕੈਮਰਾ ਕਰਦਾ ਕਿ ਉਹ ਜਦੋਂ ਵੀ ਉਹਨਾਂ ਕੋਲ ਕੋਈ ਕੰਮ ਲੈ ਕੇ ਜਾਓ, ਉਹ ਪੋਜ਼ਿਟਿਵ ਸੋਚਦੇ। ਇਹ ਇਹ ਜਿਹੜਾ ਏਅਰਪੋਰਟ ਲਈ ਮੈਂ ਰਕਸ਼ਾ ਮੰਤਰੀ ਜੀ ਨੂੰ ਮਿਲਿਆ, ਸਾਡੇ ਆਨਰੇਬਲ ਰਕਸ਼ਾ ਮੰਤਰੀ ਜੀ ਨੂੰ, ਰਾਜਨਾਥ ਸਿੰਘ ਜੀ ਨੂੰ, ਉਹਨਾਂ ਨੇ ਵੀ ਬੜੀ ਚੰਗੀ ਤਰ੍ਹਾਂ ਮੈਨੂੰ ਅਟੈਂਡ ਕੀਤਾ। ਉਹਨਾਂ ਨੇ ਲੈਟਰ ਵੀ ਇੰਡੀਅਨ ਏਅਰ ਫੋਰਸ ਨੂੰ ਲਿਖੀ ਕਿ ਅ, ਇਸ ਤਰ੍ਹਾਂ ਐਮਪੀ ਸਾਹਿਬ ਮਿਲੇ ਸੀ, ਉਹ ਇਹ ਲੈਟਰ ਦੇ ਕੇ ਗਏ ਆ, ਇਹਨੂੰ ਦੇਖ ਕੇ ਜਰਾ ਥੋੜਾ ਜਲਦੀ ਕੰਮ ਕਰਾਓ। ਸੋ ਮੈਂ ਤਾਂ ਰੇਲਵੇ ਮਿਨਿਸਟਰ ਨੂੰ ਵੀ ਮਿਲਿਆ, ਸਿਵਲ ਐਵੀਏਸ਼ਨ ਮਿਨਿਸਟਰ ਨੂੰ ਮਿਲਿਆ। ਹੁਣ ਜਿਹੜੇ ਕੰਮ ਹੋਣੇ ਹੀ ਸੈਂਟਰ ਤੋਂ ਹੈ, ਮੰਤਰੀਆਂ ਨੂੰ ਤਾਂ ਮਿਲਣਾ ਹੀ ਪਊ, and as Rajya Sabha M P I I have a prerogative to meet them, ਤੋਂ ਮੈਂ ਮਿਲਦਾ ਰਿਹਾ।
ਰਾਈਟ, ਤੁਹਾਡੇ ਅੱਛੇ ਰਿਲੇਸ਼ਨ ਨੇ ਆਸ਼ੂ ਜੀ ਨਾਲ?
ਦੇਖੋ, ਮੇਰੀ ਸਾਰੇ ਲੁਧਿਆਣਵੀਆਂ ਨਾਲ ਰਿਲੇਸ਼ਨ ਹੈਗੇ ਆ।
ਓਕੇ
ਅੱਛੇ ਮਾੜੇ ਤਾਂ ਚਲੋ ਕੁਛ ਨਾ ਕੁਛ ਹੁੰਦੇ ਰਹਿੰਦੇ, ਬਟ ਸਾਰਾ ਲੁਧਿਆਣਾ ਸ਼ਹਿਰ ਮੇਰਾ ਹੈਗਾ ਤੇ ਮੇਰੇ ਸਾਰੇ ਲੁਧਿਆਣੇ ਨਾਲ ਰਿਲੇਸ਼ਨ ਠੀਕ ਹੈਗੇ।
ਰਾਈਟ। ਅੱਛਾ ਸਰ, ਜਿਹੜੀ ਸਰਕਾਰ ਦੇ ਨਾ ਕੁਝ ਚੀਜ਼ਾਂ ਹਜੇ ਰਹਿੰਦੀਆਂ ਨੇ, ਜਿੱਦਾਂ ਸਰਕਾਰ ਨੇ ਕੰਮ ਕੀਤੇ, ਲੋਕਾਂ ਨਾਲ ਵਿ- ਦੇ ਵਿੱਚ ਅਸੀਂ ਜਾਂਦੇ ਆ ਤਾਂ ਲੋਕੀ ਕਹਿੰਦੇ ਆ ਪੰਜਾਹ ਪਰਸੈਂਟ ਸਰਕਾਰ ਨੇ ਕੰਮ ਕੀਤੇ ਹੈ, ਲੇਕਿਨ ਪੰਜਾਹ ਪਰਸੈਂਟ ਜਿਹੜੇ ਮੁੱਦੇ ਹੈ ਉਹਦੇ 'ਚ ਸਰਕਾਰ ਪਿੱਛੇ ਚੱਲ ਰਹੀ ਹੈ, ਜਿਵੇਂ ਬੀਬੀਆਂ ਨੂੰ ਜਿਹੜੇ ਪੈਸੇ ਦੇਣੇ ਨੇ ਜਾਂ ਹੋਰ ਵੀ ਜਿਹੜੇ ਕੰਮ ਨੇ, ਮੁਹੱਲਾ ਕਲੀਨਿਕ 'ਚ ਵੀ ਕੁਝ ਕਮੀਆਂ ਹੈਗੀਆਂ ਨੇ। ਕੀ ਲੱਗਦਾ ਤੁਹਾਨੂੰ, ਸਰਕਾਰ ਪੂਰੇ ਕਦੋਂ ਕਰੇਗੀ ਕੰਮ?
ਦੇਖੋ ਜੀ, ਸਾਡੀ ਸਰਕਾਰ ਨੇ ਜਿਹੜੇ ਕੰਮ ਕੀਤੇ, ਇਹਨਾਂ ਨੇ ਬਿਜਲੀ ਕਹੀ ਸੀ, ਬਿਜਲੀ ਦਿੱਤੀ, ਛੇ ਸੌ ਯੂਨਿਟ ਦੇ ਰਹੇ ਹੈਗੇ ਆ ਫ੍ਰੀ। ਔਰ ਇਹ ਨਹੀਂ ਕਿ ਇਹਨਾਂ ਨੂੰ ਫ੍ਰੀ ਦੇ ਕੇ ਬਾਕੀਆਂ ਦੇ ਬਿਜਲੀ ਦੇ ਰੇਟ ਬਹੁਤ ਵਧਾਤੇ, ਨਹੀਂ ਵਧਾਏ। ਨਸ਼ਿਆਂ ਦੇ ਖਿਲਾਫ ਕਿੰਨਾ ਲੱਗੇ ਹੋਏ, ਨੌਕਰੀਆਂ ਵਿੱਚ ਅੱਗੇ ਚੱਲ ਰਹੇ ਆ। ਦੇਖੋ, ਤੁਸੀਂ ਇਹ ਨਾ ਦੇਖੋ, ਤੁਸੀਂ ਇਹ ਦੇਖੋ ਕਿ ਪਿਛਲੇ ਸਾਲਾਂ ਵਿੱਚ ਫਿਰ ਇਹ ਇੰਨੇ ਇੰਨੇ ਪੁਰਾਣੇ ਪ੍ਰੋਜੈਕਟ ਕੰਪਲੀਟ ਹੋ ਰਹੇ ਆ ਇਸ ਸਰਕਾਰ ਵਿੱਚ, ਚਾਹੇ ਐਨਐਚਏਆਈ, ਆਪਾਂ ਕਹਿ ਦਿੰਦੇ ਆ ਇਹ ਸੈਂਟਰ ਦਾ ਪ੍ਰੋਜੈਕਟ, ਪਰ ਦੇਖੋ ਹਰ ਜਗ੍ਹਾ ਸਟੇਟ ਇਨਵੋਲਵਡ ਹੁੰਦੀ, ਇਰੀਗੇਸ਼ਨ ਡਿਪਾਰਟਮੈਂਟ, ਪੀਐਸਪੀਸੀਐਲ, ਸਾਰਿਆਂ ਨਾਲ ਮੈਂ ਦਸ ਦਸ ਦਿਨ ਚ ਮੀਟਿੰਗ ਕਰਕੇ ਉਹਨਾਂ ਨੇ ਪੋਜ਼ਿਟਿਵ ਐਟੀਟਿਊਡ ਲਿੱਤਾ ਤਾਂ ਹੀ ਹੋ ਰਿਹਾ।
ਹੂੰ ਹੂੰ
ਐਨਐਚਏਆਈ ਦੇ ਜਿਹੜੇ ਪ੍ਰੋਜੈਕਟ ਜਾ ਰਹੇ, ਲੁਧਿਆਣਾ ਰੋਪੜ, ਲੁਧਿਆਣਾ ਬਠਿੰਡਾ, ਆ ਜਿਹੜੀ ਹਮ, ਦਿੱਲੀ ਕਟਰਾ, ਸਦਰਨ ਬਾਈਪਾਸ, ਇਹ ਕਿਸੇ ਤਰੀਕੇ ਕਹਿ ਕਵਾ ਕੇ ਸਾਰੇ ਸਟੇਕ ਹੋਲਡਰਸ ਨੂੰ ਇਕੱਠੇ ਬਿਠਾਇਆ, ਚਾਹੇ ਉਹ ਸਟੇਟ ਗਵਰਨਮੈਂਟ ਸੀ, ਚਾਹੇ ਉਹ ਲੈਂਡ ਓਨਰ ਸੀ, ਚਾਹੇ ਉਹ ਫਾਰਮਰ ਸੀ, ਤਾਂ ਹੀ ਹੋ ਰਿਹਾ ਸਾਰਾ ਕੰਮ।
ਦਿੱਲੀ ਕਟਰਾ। ਹੂੰ
ਸੋ ਇਹ ਨਾ ਤੁਸੀਂ ਸੋਚੋ ਵੀ ਕਿਸੇ ਵੀ ਪ੍ਰੋਜੈਕਟ 'ਚ ਹੁਣ ਈਐਸਆਈ ਦਾ ਮੈਡੀਕਲ ਕਾਲਜ ਆ ਰਿਹਾ, ਪੈਸੇ ਤਾਂ ਉਹ ਇਨਵੈਸਟ ਕਰ ਰਹੇ ਆ, ਬਟ ਜ਼ਮੀਨ ਸਟੇਟ ਗਵਰਨਮੈਂਟ ਦੇ ਰਹੀ ਹੈ।
ਹੂੰ ਹੂੰ ਹੂੰ
ਸੋ ਹਰ ਜਗ੍ਹਾ ਸਟੇਟ ਗਵਰਨਮੈਂਟ ਇਨਵੋਲਵਡ ਹੁੰਦੀ ਹੈ। ਔਰ ਇਹ ਇਹੋ ਜਿਹੇ ਪ੍ਰੋਜੈਕਟ ਸਾਡੀ ਸਟੇਟ ਗਵਰਨਮੈਂਟ ਨੇ ਆ ਕੇ ਤਿੰਨ ਸਾਲਾਂ 'ਚ ਕੀਤੇ ਜਿਹੜੇ ਪਤਾ ਨਹੀਂ ਕੋਈ ਪੱਚੀ ਸਾਲ ਪੁਰਾਣਾ ਸੀ। ਓਟੀਐਸ ਦਿੱਤਾ ਇੰਡਸਟਰੀ ਨੂੰ, ਬੱਤੀ ਸਾਲ ਹੋ ਗਏ ਸੀ
ਹੂੰ
ਇੰਡਸਟਰੀ ਵਾਲਿਆਂ ਨੂੰ ਨਹੀਂ ਮਿਲ ਰਿਹਾ ਸੀ। ਪਲਾਸਟਿਕ ਇੰਡਸਟਰੀ ਨੂੰ ਦਸ ਸਾਲ ਹੋ ਗਏ ਸੀ, ਸਾਰੇ ਮੁਲਕ 'ਚ ਇੱਕ ਸੌ ਵੀਹ ਮਾਈਕਰੋਨ ਦਾ ਲਿਫਾਫਾ ਬਣ ਰਿਹਾ ਸੀ, ਸਾਡੇ ਨਹੀਂ ਬਣ ਰਿਹਾ ਸੀ, ਉਹਨਾਂ ਨੇ ਬਣਾ ਦਿੱਤਾ।
ਹੂੰ
ਪੈਨਸ਼ਨਰਸ ਦੀ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਪੁਰਾਣੀ ਸੀ, ਗੜਵਾਸੂ ਵਾਲਿਆਂ ਦੀ ਮੇਰੇ ਕੋਲ ਆਏ, ਉਹਨਾਂ ਦੀ ਫਾਈਲ ਕਰਵਾ ਕੇ ਪੰਜ ਘੰਟਿਆਂ 'ਚ ਨੋਟੀਫਿਕੇਸ਼ਨ ਹੋ ਗਿਆ। ਸੋ ਜਿਹੜੀ ਚੀਜ਼ ਸਰਕਾਰ ਦੇ ਮੱਦੇਨਜ਼ਰ ਆਉਂਦੀ ਹੈ, ਕੱਚੇ ਜਿੰਨੇ EMPLOYEE ਸੀ ਪੱਕੇ ਕੀਤੇ। ਆ ਜਿਹੜੀਆਂ ਸਕੀਮਾਂ ਸੀ ਲੁਧਿਆਣੇ ਵਿੱਚ, ਜਿਹੜੀਆਂ ਕਾਰਪੋਰੇਸ਼ਨ ਕੋਲ ਸੀ, ਉਹਨਾਂ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਲੈ ਕੇ ਆਏ, ਛੇ ਸਕੀਮਾਂ। ਪੁੱਛੋ ਉਹਨਾਂ ਨੂੰ ਕਿੰਨੇ ਸਾਲ ਹੋ ਗਏ ਸੀ? ਤੀਹ ਸਾਲ ਹੋ ਗਏ ਸੀ।
ਅੱਛਾ।
ਸੋ ਮੇਰਾ ਮਤਲਬ ਹੈ ਜਿਹੜੀ ਸਾਡੀ ਸਰਕਾਰ ਆ, ਉਹ ਇੰਨੇ ਇੰਨੇ ਸਾਲ ਪੁਰਾਣੇ ਕੰਮ ਜਿਹੜੇ ਲਟਕਦੇ ਪਏ, ਉਹੀ ਨਹੀਂ ਮੁੱਕਦੇ ਪਏ ਸਾਡੇ ਤਿੰਨ ਸਾਲਾਂ 'ਚ ਪਹਿਲਾਂ, ਉਹ ਅਸੀਂ ਖਤਮ ਕਰ ਰਹੇ ਹੈਗੇ। ਤੁਸੀਂ ਕਾਰਪੋਰੇਸ਼ਨ 'ਚ ਦੇਖੋ, ਹੋਰ ਦੇਖੋ, ਇੰਨੇ ਕੰਮ ਕਦੀ ਹੋਏ ਆ? ਤੁਸੀਂ ਤਾਂ ਇੱਥੇ ਰਹਿੰਦੇ ਹੋ, ਦੱਸੋ ਮੈਨੂੰ ਕਿੰਨੀਆਂ ਸਟਰੀਟ ਲਾਈਟਾਂ ਲੱਗ ਗਈਆਂ, ਨਵੇਂ ਟਰਾਂਸਫਾਰਮਰ ਲੱਗ ਗਏ?
ਜੀ।
ਕਦੀ ਡੇਢ ਮਹੀਨੇ ਵਿੱਚ ਢਾਈ ਸੌ ਟਰਾਂਸਫਾਰਮਰ ਨਵਾਂ ਲੱਗਿਆ? ਕਦੀ ਇੰਨੀਆਂ ਮਸ਼ੀਨਾਂ ਸੁਪਰ ਸਕਸ਼ਨ ਦੀਆਂ ਚੱਲੀਆਂ? ਹਰ ਸਾਲ ਜੂਨ ਵਿੱਚ ਹੁੰਦਾ ਸੀ ਜਾਂ ਕੀ ਨਾਮ ਤੁਹਾਡਾ ਫੌਗਿੰਗ, ਐਤਕੀ ਅਠਾਰਾਂ ਮਾਰਚ ਨੂੰ ਕਰਾਤੀ ਤਾਂ ਕਿ ਡੇਂਗੂ ਦੇ ਪੇਸ਼ੈਂਟ ਘੱਟੋ ਘੱਟ ਹੋਣ। ਬਾਕੀ ਸਿਵਲ ਹਸਪੀਟਲ, ਈਐਸਆਈ ਹੈ, ਮੈਂ ਪਹਿਲਾਂ ਕਹਿ ਚੁੱਕਾ, ਮੈਂ ਰਿਪੀਟ ਨਹੀਂ ਕਰਨਾ। ਫੋਕਲ ਪੁਆਇੰਟ ਦੀਆਂ ਸੜਕਾਂ ਪੰਦਰਾਂ ਸਾਲ ਹੋ ਗਏ ਸੀ।
ਹੂੰ
ਤੁਸੀਂ ਮੈਨੂੰ ਇੱਕ ਮੁੱਦਾ ਤਾਂ ਦੱਸੋ ਜੀ, ਆ ਸਾਲ ਦੋ ਸਾਲ ਪੁਰਾਣਾ ਸੀ ਤੁਹਾਡੇ ਵੱਲੇ, ਉਹ ਮੁੱਕਿਆ। ਸਾਰੇ ਹੀ ਮੁੱਦੇ ਕੋਈ ਪੰਦਰਾਂ ਸਾਲ ਪੁਰਾਣੇ, ਕੋਈ ਪੱਚੀ ਸਾਲ, ਕੋਈ ਤੀਹ ਸਾਲ, ਉਹ ਮੁਕਾਏ ਹੈਗੇ। We should appreciate what is not done.
Right
Glass is half empty or full, let us see.
half full. Sir, ਇੱਕ ਹੋਰ ਕ੍ਰਿਟਿਸਿਜ਼ਮ ਹੈਗਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੈ ਨਾ ਜਿਹੜੀ ਥੋੜੀ ਜੀ, ਉਹਦੇ ਵਿੱਚ ਸਰਕਾਰ ਸੌ ਪਰਸੈਂਟ ਸਹੀ ਨਹੀਂ ਰਹੀ, ਕਿਉਂਕਿ ਲੁੱਟਾਂ ਖੋਹਾਂ ਵਧੀਆਂ ਨੇ।
ਮੈਂ ਤੁਹਾਨੂੰ ਦੱਸਦਾ ਜੀ, ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਦੇਖੋ ਨਸ਼ੇ ਦੇ ਖਿਲਾਫ ਜੋ ਸਾਡੀ ਸਰਕਾਰ ਕਰ ਰਹੀ, ਅੱਜ ਤੱਕ ਕਦੀ ਇੰਨਾ ਸਖਤੀ ਨਹੀਂ ਹੋਈ।
ਹੂੰ
ਜਿਹੜੇ ਬੱਚੇ ਡਰੱਗਜ਼ ਵਿੱਚ ਪੈ ਜਾਂਦੇ, ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਵੱਲ ਤੋਰਦੇ ਹਾਂ, ਉਹਨਾਂ ਨਾਲ ਗੱਲ ਕਰਦੇ ਹਾਂ, ਇੱਕ ਇੱਕ ਬੱਚੇ ਦਾ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਇਆ ਰੋਜ਼ ਦਾ ਖਰਚਾ ਹੈ ਨਸ਼ੇ ਤੇ।
ਹੂੰ
ਉਹ ਕਿੱਥੋਂ ਆਣਾ, ਮੈਨੂੰ ਦੱਸੋ? ਜੇ ਪੇਰੈਂਟਸ ਅਫੋਰਡ ਕਰਦੇ ਵੀ ਹੋਣਗੇ ਤਾਂ ਉਹਨਾਂ ਨੂੰ ਦੇਣਗੇ ਨਹੀਂ, ਅੱਵਲ ਕੇ ਤਾਂ ਬਹੁਤ ਘੱਟ ਪੇਰੈਂਟਸ ਹੁੰਦੇ ਆ ਜਿਹੜੇ ਅਫੋਰਡ ਕਰ ਸਕਦੇ ਇੰਨੀ ਅਮਾਉਂਟ, ਕਿਉਂਕਿ ਨਸ਼ੇ ਵਾਲੀ ਤਾਂ ਉਹ ਪੈਸੇ ਦੇਣਗੇ ਨਹੀਂ ਬੱਚਿਆਂ ਨੂੰ। ਉਹ ਹੁਣ ਉਹ ਕਿੱਥੋਂ ਆਣਗੇ? ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦੀ ਚੇਨ ਖੋਹ ਲਈ, ਕਿਸੇ ਦੀ ਬੈਟਰੀ ਲਾਹ ਲਈ, ਕਿਸੇ ਦਾ ਟਾਇਰ ਲਾਹ ਲਿਆ। ਸੋ ਮੇਰਾ ਮਤਲਬ ਹੈ ਹੁਣ ਜੇ ਨਸ਼ਾ ਘਟੇਗਾ ਤਾਂ ਦੇਖਿਓ ਇਹ ਲਾਅ ਐਂਡ ਆਰਡਰ ਜਿਹੜੀਆਂ ਸਪੈਸ਼ਲੀ ਲੁੱਟੋ ਖੋਹਾਂ ਘਟਣਗੀਆਂ। ਪਰ ਇਹ ਨਹੀਂ ਕਿ ਸਿਰਫ ਅਸੀਂ ਕਹਿ ਰਹੇ ਆ, ਪਰ ਪੁਲਿਸ ਤੇ ਵੀ ਜ਼ੋਰ ਹੈ। ਔਰ ਇਹ ਲਾਅ ਐਂਡ ਆਰਡਰ ਜਿਹੜਾ ਹੈਗਾ, ਪੀਸੀਆਰ ਹੋਰ ਆ ਰਹੀਆਂ, ਫੋਰਸ ਹੋਰ ਆ ਰਹੀ, ਪੁਲਿਸ 'ਚ ਭਰਤੀ ਹੋਰ ਹੋ ਰਹੀ ਹੈ, ਕਿਉਂਕਿ ਪਾਪੂਲੇਸ਼ਨ ਵੀ ਤਾਂ ਇੰਨੀ ਵਧੀ ਜਾਂਦੀ ਹੈ।
ਵਧੀਆ
ਲੁਧਿਆਣੇ ਲੁਧਿਆਣੇ 'ਚ ਮੇਰੀ ਰਿਕੁਐਸਟ ਤੇ ਮੈਂ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ, ਸਾਡੇ ਡੀਜੀਪੀ ਨੂੰ, ਸਾਰਿਆਂ ਨੂੰ ਰਿਕੁਐਸਟ ਕਰਕੇ ਇੱਕ ਸੌ ਚਾਲੀ ਬੰਦੇ ਪੰਦਰਾਂ ਵੀਹ ਦਿਨ ਪਹਿਲਾਂ ਐਕਸਟਰਾ ਦਿੱਤੇ ਆ। ਉਹ ਟ੍ਰੈਫਿਕ 'ਚ ਵੀ ਹੈਲਪ ਕਰਨਗੇ, ਲਾਅ ਐਂਡ ਆਰਡਰ 'ਚ ਵੀ, ਸੀਸੀਟੀਵੀ ਅਸੀਂ ਬਹੁਤ ਲਗਾ ਰਹੇ ਹਾਂ। ਸੋ ਇਹ ਨਹੀਂ ਗੱਲ ਕਿ ਲਾਅ ਐਂਡ ਆਰਡਰ ਨਹੀਂ ਕਰ ਰਹੇ, ਬਟ ਨਸ਼ਿਆਂ ਨਾਲ ਜਿੰਨਾ ਨਸ਼ਾ ਕੰਟਰੋਲ ਕਰਾਂਗੇ, ਲਾਅ ਐਂਡ ਆਰਡਰ ਬੈਟਰ ਹੋਏਗਾ, ਇਹ ਮੈਂ ਤੁਹਾਨੂੰ ਭਰੋਸਾ ਦਵਾਉਂਦਾ।
ਬਿਊਟੀਫੁਲ, ਬਹੁਤ ਅੱਛੀ ਲੱਗੀ ਸਰ ਇਹ ਤੁਹਾਡਾ ਆਸ਼ਵਾਸਨ। ਤੇ ਕਿਆ ਮੈਂ ਭਵਿੱਖ ਦੇ ਡਿਪਟੀ ਸੀਐਮ ਨਾਲ ਗੱਲ ਕਰ ਰਿਹਾ?
ਮੈਨੂੰ ਕੁਝ ਨਹੀਂ, ਦੇਖੋ ਸਾਡੀ ਪਾਰਟੀ ਨੇ ਮੈਨੂੰ ਆਰਡਰ ਲਾਇਆ ਕਿ ਜੀ ਤੁਸੀਂ ਇਲੈਕਸ਼ਨ ਲੜਨੇ, ਇਲੈਕਸ਼ਨ ਲੜ ਰਹੇ ਹਾਂ, ਉਸ ਤੋਂ ਬਾਅਦ ਜੋ ਪਾਰਟੀ ਜ਼ਿੰਮੇਵਾਰੀ ਦੇਵੇਗੀ ਮੈਂ ਲਊਂਗਾ। ਸੋ ਮੇਰਾ ਮੇਰਾ ਕੋਈ ਇਹ ਨਹੀਂ ਜੀ ਕਿ ਮੈਂ ਮੈਨੂੰ ਇਹ ਚਾਹੀਦਾ, ਮੈਂ ਉਹ ਚਾਹੀਦਾ। ਇਹ ਪਾਰਟੀ ਦਾ ਹੁਕਮ ਮੰਨਿਆ ਔਰ ਮੈਂ ਐਮਐਲਏ ਦੇ ਇਲੈਕਸ਼ਨ ਲੜ ਰਿਹਾ।
ਇਸ ਸਮੇਂ ਇਹ ਆਖਿਆ ਜਾਂਦਾ ਹੈ ਕਿ you are actually like the deputy C M, ਜੋ ਤੁਸੀਂ ਆਰਡਰ ਦਿੰਦੇ ਹੋ ਉਹ ਮਨਾ ਨਹੀਂ ਹੁੰਦਾ ਤੁਸੀਂ ਪੂਰੇ ਪੰਜਾਬ ਦੇ ਵਿੱਚ। ਇਹ ਕਿਆ ਇਹ ਸਹੀ ਗੱਲ ਹੈ?
ਮੈਂ ਰਿਕੁਐਸਟ ਕਰਦਾ ਜੀ ਅਫਸਰਾਂ ਨੂੰ, ਤਰੀਕੇ ਨਾਲ ਰਿਕੁਐਸਟ ਹੈ, ਔਰ ਕਈਆਂ ਦੇ ਕੰਮ ਇੰਨੇ ਇੰਨੇ ਪੁਰਾਣੇ ਹੈ, ਉਹ ਮੈਂ ਕਰਵਾਈ ਜਾਂਦਾ। ਇਹ ਮੈਂ ਥੈਂਕਫੁਲ ਆ ਸਾਡੇ ਮਿਨਿਸਟਰਾਂ ਦਾ ਸਾਰਿਆਂ ਦਾ, ਮੈਂ ਥੈਂਕਫੁਲ ਆ ਸਾਡੇ ਮਾਨਯੋਗ ਸੀਐਮ ਸਾਹਿਬ ਦਾ, ਸਾਰੇ ਅਫਸਰ ਸਾਹਿਬਾਨ ਦਾ, ਵੀ ਜਿਹੜੇ ਕੰਮ ਹੋਣ ਵਾਲੇ ਆ ਉਹ ਕਰੀ ਜਾਂਦੇ ਆ। ਬਟ ਇਹ ਹੈ ਕਿ ਮੈਂ ਆਪਣਾ ਟਾਈਮ ਡਿਵੋਟ ਕਰ ਰਿਹਾ, ਲੋਕਾਂ ਦੀਆਂ ਪ੍ਰੋਬਲਮਾਂ ਸੁਣਨ ਲਈ, ਸਮਝ ਰਿਹਾ ਔਰ ਇਹ ਕਰਾਉਣ ਦੀ ਕੋਸ਼ਿਸ਼ ਕਰਦਾ।
ਅੱਛਾ, ਤੁਹਾਡਾ ਬਚਪਨ ਲੁਧਿਆਣੇ ਤੇ ਬੀਤਿਆ, ਲੁਧਿਆਣੇ ਤੁਹਾਡੇ ਕਾਫੀ ਦੋਸਤ ਰਹੇ ਨੇ। ਥੋੜਾ ਐਕਸਪੀਰੀਅੰਸ ਦੱਸੋ ਲੁਧਿਆਣੇ ਬਾਰੇ, ਤੁਹਾਡਾ ਕਿੱਦਾਂ ਯਾਰੀ ਦੋਸਤੀ, ਕਿੱਦਾਂ ਬਚਪਨ ਰਿਹਾ ਲੁਧਿਆਣੇ?
ਨਹੀਂ, ਮੈਂ ਲੁਧਿਆਣੇ 'ਚ ਜੰਮਿਆ ਪਲਿਆ ਵੱਡਿਆ ਲੁਧਿਆਣੇ 'ਚ ਹੀ ਹੋਇਆ, ਪੜ੍ਹਿਆ ਵੀ ਲੁਧਿਆਣੇ 'ਚ ਆ। ਮੈਂ ਜਿਹੜਾ ਗ੍ਰੈਜੂਏਸ਼ਨ ਕੀਤੀ ਉਹ ਗਵਰਨਮੈਂਟ ਕਾਲਜ ਆਫ ਬॉयਜ਼ 'ਚ ਕੀਤੀ। ਪਹਿਲਾਂ ਮੈਂ ਕਨਵੈਂਟ 'ਚ ਪੜ੍ਹਿਆ, ਫਿਰ ਮੈਂ ਵਾਈ ਪੀ ਐਸ ਤਿੰਨ ਸਾਲ ਚਲਾ ਗਿਆ ਸੀ ਪਟਿਆਲੇ, ਕਿਉਂਕਿ ਸਾਡੇ ਫਾਦਰ ਸਾਹਿਬ ਕਹਿੰਦੇ ਸੀ ਕਿ ਬੋਰਡਿੰਗ ਦਾ ਐਕਸਪੀਰੀਅੰਸ ਦੇਣਾ। ਉਸ ਵੇਲੇ ਇਹੀ ਬੋਰਡਿੰਗ ਹਾਊਸ ਸੀਗਾ ਨੇੜੇ, ਉੱਥੇ ਮੈਂ ਗਿਆ। ਬਾਕੀ ਤਾਂ ਮੈਂ ਲੁਧਿਆਣੇ 'ਚ ਹੀ ਰਿਹਾ, ਬਿਜ਼ਨਸ 'ਚ ਵੀ ਬੜੇ ਸਾਲ ਲੁਧਿਆਣੇ 'ਚ ਰਿਹਾ। ਹੁਣ ਆ ਰਾਜ ਸਭਾ ਦਾ ਐਮਪੀ ਬਣ ਗਿਆ। ਉਸ ਤੋਂ ਕੁਝ ਦੇਰ ਪਹਿਲਾਂ, ਕਿਉਂਕਿ ਬੱਚਿਆਂ ਨੇ ਬਿਜ਼ਨਸ ਦਿੱਲੀ ਚਾਲੂ ਕੀਤਾ ਸੀ, ਮੈਂ ਦਿੱਲੀ ਸੀ। ਬਟ ਜਦੋਂ ਐਜ਼ ਐਮਪੀ ਵੀ ਮੈਂ ਆਉਂਦਾ ਰਹਿੰਦਾ ਸੀ, ਜਾਂਦਾ ਰਹਿੰਦਾ ਸੀ। ਸਾਡਾ ਮੇਨ ਕੰਮ ਤਾਂ ਲੁਧਿਆਣੇ 'ਚ ਹੀ ਹੈ, ਜਿਹੜਾ ਸਾਡਾ ਰੀਅਲ ਐਸਟੇਟ ਦਾ। ਹੋਰ
ਅੱਛਾ, ਮੇਨ ਕੰਮ ਤੁਹਾਡਾ ਲੁਧਿਆਣੇ ਹੈ। ਅੱਛਾ, ਇਹ ਵੀ ਕਈ ਕ੍ਰਿਟਿਸਿਜ਼ਮ ਕਰਦੇ ਆ ਕਿ ਤੁਸੀਂ ਜ਼ਿਆਦਾਤਰ ਦਿੱਲੀ ਰਹਿੰਦੇ ਹੋ, ਇਸ ਕਰਕੇ ਤੁਹਾਨੂੰ।
ਨਹੀਂ, ਤੁਸੀਂ ਤੁਸੀਂ ਦੱਸੋ ਪਿਛਲੇ, ਮੈਂ ਇਹ ਹੈ ਕਿ ਮੈਂ ਬਹੁਤਾ ਦੱਸਦਾ ਨਹੀਂ ਮੈਂ ਕਿ ਲੁਧਿਆਣੇ 'ਚ ਬੈਠਾ ਜਾਂ ਕੁਛ ਹੈ, ਕਿਉਂਕਿ ਐਜ਼ ਰਾਜ ਸਭਾ ਐਮਪੀ ਆਪਣੇ ਕੰਮ ਤੇ ਮੈਂ ਜ਼ਿਆਦਾ ਫੋਕਸ ਕਰਦਾ ਸੀਗਾ, ਜਿਹੜੇ ਡਿਵੈਲਪਮੈਂਟ ਰਿਲੇਟਡ ਹੈ। ਮੈਂ ਇਹ ਨਹੀਂ ਦੱਸਦਾ ਸੀ, ਮੈਂ ਪਬਲਿਕ ਨੂੰ ਨਹੀਂ ਮਿਲਦਾ ਸੀ, ਕਿਉਂਕਿ ਕੰਮ ਨਹੀਂ ਹੁੰਦਾ ਐਮਪੀ ਦਾ, ਰਾਜ ਸਭਾ ਐਮਪੀ ਦਾ।
ਹੂੰ
ਪਰ ਹੁਣ ਕਿਉਂਕਿ ਮੇਰੀ ਡਿਊਟੀ ਲੱਗੀ ਹੈ, ਚਾਹੇ ਕਾਰਪੋਰੇਸ਼ਨ ਕੰਮਾਂ ਦੇ ਚਾਹੇ ਹੋਰ, ਹੁਣ ਮੈਂ ਲੋਕਾਂ ਨੂੰ ਮਿਲ ਰਿਹਾ, ਸੋ ਐਸ ਕਰਕੇ ਲੱਗਦਾ ਕਿ ਹੁਣ ਮੈਂ ਲੁਧਿਆਣੇ ਆ। ਬਟ ਲੁਧਿਆਣੇ ਤਾਂ ਮੈਂ ਹਮੇਸ਼ਾ ਆਉਂਦਾ ਜਾਂਦਾ, ਮੇਰਾ ਘਰ ਹੈ, ਸਭ ਕੁਛ ਹੈ ਇੱਥੇ।
ਅੱਛਾ, ਤੁਹਾਡਾ ਘਰ ਲੁਧਿਆਣੇ ਹੈ, ਵੈਰੀ ਗੁੱਡ, ਬਿਊਟੀਫੁਲ।
ਹਾਂਜੀ,
ਅੱਛਾ ਸਰ, ਇੱਕ ਲੁਧਿਆਣੇ ਦੀ ਇੱਕ ਹੋਰ ਪ੍ਰੋਬਲਮ ਹੈਗੀ ਹੈ ਜੋ ਮਤਲਬ as a Ludhianvi and Ludhiana channel ਅਸੀਂ ਹਮੇਸ਼ਾ ਤੋਂ ਸੋਚਦੇ ਰਹੇ ਹਾਂ ਜਾਂ ਰੇਜ਼ ਵੀ ਕਈ ਵਾਰ ਕੀਤੀ ਹੈ। ਲੁਧਿਆਣੇ ਦੇ ਵਿੱਚ ਪਬਲਿਕ ਟਰਾਂਸਪੋਰਟ ਜ਼ੀਰੋ ਹੈ, ਨਾ ਤਾਂ ਕੋਈ ਬੱਸ ਸਰਵਿਸ ਹੈ, ਨਾ ਕੋਈ ਮੈਟਰੋ ਹੈ, ਨਾ ਕਦੀ ਸੋਚ ਹੋਈ ਮੈਟਰੋ ਦੀ। ਮੈਟਰੋ ਤਾਂ ਖੈਰ ਨਾ ਵੀ ਹੋਵੇ ਤਾਂ ਚੰਗਾ, ਕਿਉਂਕਿ ਵੀਹ ਵੀਹ ਸਾਲ ਸ਼ਹਿਰ ਮੈਂ ਆਗਰਾ ਗਿਆ ਸੀਗਾ, ਘੰਟਾ ਲੱਗ ਜਾਂਦਾ ਦੋ ਦੋ ਕਿਲੋਮੀਟਰ ਨੂੰ। ਤਾਂ ਤੁਸੀਂ ਇਹ ਸੋਚਦੇ ਹੋ ਕਿ ਲੁਧਿਆਣੇ ਨੂੰ ਕੋਈ ਅੱਛਾ ਪਬਲਿਕ ਟਰਾਂਸਪੋਰਟ ਦਿੱਤਾ ਜਾਵੇ, ਇਹਦੇ ਬਾਰੇ ਕੀ ਸਰ ਕਹੋਗੇ?
ਇਹ ਮੈਂ ਮੀਟਿੰਗ ਇੱਕ ਅੱਧੀ ਵਾਰੀ ਡਿਸਕਸ ਵੀ ਹੋਇਆ, ਕਰਾਂਗੇ ਵੀ। ਮੇਰੇ ਖਿਆਲ ਨਾਲ ਲੁਧਿਆਣੇ 'ਚ ਪਤਾ ਨਹੀਂ ਕਿਉਂ ਲੋਕੀ ਪਬਲਿਕ ਟਰਾਂਸਪੋਰਟੇਸ਼ਨ ਯੂਜ਼ ਕਰਕੇ ਵੀ ਰਾਜੀ ਨਹੀਂ। ਪਿੱਛੇ ਬੱਸਾਂ ਜੋ ਮੈਨੂੰ ਪਤਾ ਲੱਗਿਆ, ਇੱਕ ਦੋ ਵਾਰੀ ਐਕਸਪੀਰੀਅੰਸ ਹੋਇਆ ਤੇ ਉਹ ਸਵਾਰੀਆਂ ਨਹੀਂ ਮਿਲਦੀਆਂ ਸੀ, ਲੋਕੀ ਯੂਜ਼ ਨਹੀਂ ਕਰਦੇ ਸੀ।
ਹੂੰ ਹੂੰ
ਜਿਹੜੀ ਪਬਲਿਕ ਟਰਾਂਸਪੋਰਟੇਸ਼ਨ ਅੱਜ ਜੇ ਉਹਨੂੰ ਤੁਸੀਂ ਪਬਲਿਕ 'ਚ ਗਿਣੋਗੇ ਤਾਂ ਉਹ ਲੋਕੀ ਕਾਫੀ ਵਰਤ ਰਹੇ ਲੁਧਿਆਣੇ ਦੇ, ਥ੍ਰੀ ਵੀਲਰ ਤਾਂ ਵਰਤ ਰਹੇ ਆ, ਓਲਾ ਊਬਰ ਯੂਜ਼ ਕਰ ਰਹੇ ਆ।
ਹੂੰ
ਸੋ ਉਹ ਵੀ ਇੱਕ ਤਰ੍ਹਾਂ ਦੀ ਪਬਲਿਕ ਟਰਾਂਸਪੋਰਟੇਸ਼ਨ ਹੋ ਜਾਂਦੀ, ਕਿਉਂਕਿ ਗੱਲ ਇਹ ਹੈ ਕਿ ਜੇ ਤੁਸੀਂ ਇੱਕ ਊਬਰ ਨੇ ਸੱਤਰ ਅੱਸੀ ਸੌ ਬੰਦਾ ਕਰ ਦੇਣਾ, ਜੇ ਆਪਣੀ ਗੱਡੀ 'ਚ ਜਾਣਗੇ ਤਾਂ ਉਹੀ ਦੋ ਚਾਰ ਬੰਦੇ ਟਰੈਵਲ ਕਰਨੇ ਆ।
ਹੂੰ ਹੂੰ।
ਸੋ you are right, ਦੇਖਦੇ ਆ ਵੀ ਕੀ ਪਬਲਿਕ ਟਰਾਂਸਪੋਰਟੇਸ਼ਨ ਹੁੰਦੀ, ਪਰ ਮੈਟਰੋ ਲਈ ਗੱਲ ਤੁਸੀਂ ਠੀਕ ਕਹੀ ਹੈ ਕਿ ਪੂਰਾ ਸ਼ਹਿਰ ਪਟਿਆ ਜਾਣਾ ਔਰ ਐਡਾ ਬੁਰਾ ਹਾਲ ਹੋ ਜਾਣਾ।
ਹੂੰ
ਬੜੀ ਆਹ ਦੋ ਹਜ਼ਾਰ ਸੋਲਾਂ ਦੀ ਐਲੀਵੇਟਿਡ ਰੋਡ ਚੱਲ ਰਹੀ ਸੀ, ਬੜੀ ਮੁਸ਼ਕਲ ਨਾਲ ਤਾਂ ਇਹ ਖਤਮ ਕੀਤੀ।
ਹੂੰ
ਮਲਬਾ ਇੰਨਾ, ਮਿੱਟੀ ਧੂਲ ਇੰਨੀ, ਮੈਨੂੰ ਪਤਾ ਕਿੱਦਾਂ ਡੇਢ ਪੌਣੇ ਦੋ ਸਾਲ ਚ ਡਿਜ਼ਾਈਨ ਵੀ ਚੇਂਜ ਕਰਾਉਣਾ ਪਿਆ ਫਰਨੀਚਰ ਮਾਰਕੀਟ ਵਾਲਿਆਂ ਲਈ, ਇਹ ਖਤਮ ਕੀਤੀ। ਸੋ ਮੈਟਰੋ ਵੈਸੇ ਵੀ ਮੈਨੂੰ ਲੱਗਦਾ ਵਾਇਬਲ ਵੀ ਨਹੀਂ ਰਹਿਣੀ, but public transportation I agree ਕਿ ਜ਼- ਜ਼ਰੂਰੀ ਹੈਗੀ ਹੈ ਤਾਂ ਕਿ ਟ੍ਰੈਫਿਕ ਘਟੇ, ਪਰ ਉਹ ਸੋਚਣ ਵਾਲੀ ਗੱਲ ਹੈ ਵੀ ਕਿਹੜੀ ਪਬਲਿਕ ਟਰਾਂਸਪੋਰਟੇਸ਼ਨ ਇਹੋ ਜਿਹੀ ਹੋਵੇ ਜਿਹੜੀ ਲੋਕੀ ਯੂਜ਼ ਕਰਨ।
ਏਸੀ ਬੱਸਸ ਦੀ ਗੱਲ ਚੱਲੀ ਸੀ, ਈ ਬੱਸਸ, ਉਹ ਹਜੇ ਤੱਕ I think it should have been started, but ਹੋਇਆ ਨਹੀਂ ਹੈ।
ਚਲੋ ਦੇਖਦੇ ਆ, ਮੈਂ ਇਹ- ਮ- ਮੈਨੂੰ ਐਗਜ਼ੈਕਟ ਨਹੀਂ ਪਤਾ ਵੀ ਕਿੱਥੇ ਰੁਕੀ ਹੋਈ ਹੈ, ਬਟ Every we are open to all the ideas.
ਠੀਕ ਹੈ। Alright sir. Sir, in the last, any message to the people of Ludhiana ਜਾਂ ਤੁਹਾਨੂੰ ਲੋਕੀ ਵੋਟ ਕਿਉਂ ਪਾਣ ਆਉਣ ਵਾਲੇ ਇਲੈਕਸ਼ਨ 'ਚ?
ਦੇਖੋ, ਇੱਕ ਇਸ ਵੇਲੇ ਜੋ ਮੈਸੇਜ ਹੈ, ਮੈਂ ਸਿਰਫ ਇਹ ਕਹਿਣਾ ਕਿ ਆਪਾਂ ਜਿਹੜੇ ਸਾਡੇ ਫੌਜੀ ਲੜ ਰਹੇ ਆ, ਉਹਨਾਂ ਦਾ ਮਤਲਬ ਕਿ ਆਪਾਂ ਪ੍ਰੇ ਕਰੀਏ ਕਿ ਠੀਕ ਰਹਿਣ। ਜਿਹੜੇ ਬਾਰਡਰ ਤੇ, ਸਪੈਸ਼ਲੀ ਜਿਹੜੇ ਬਿਲਕੁਲ ਬਾਰਡਰ ਤੇ ਸਾਡੇ ਸਿਵਿਲੀਅਨਸ ਬੈਠੇ ਆ, ਉਹ ਸੇਫ ਰਹਿਣ। ਆਪਾਂ ਇਹ ਪ੍ਰੇ ਕਰਨੀ ਆ ਔਰ ਪ੍ਰੇ ਕਰਨਾ ਵੀ ਜਿਹੜਾ ਇਹ ਕਨਫਲਿਕਟ ਚਾਲੂ ਹੋਇਆ ਹੈ, ਜਲਦੀ ਤੋਂ ਜਲਦੀ ਖਤਮ ਹੋਵੇ ਔਰ ਲਾਸ ਲਾਸ ਓਵਰਆਲ ਲਾਸਸ, ਚਾਹੇ ਉਹ ਮਟੀਰੀਅਲ ਲਾਸ ਹੈ, ਐਕਚੁਅਲ ਲੋਕਾਂ ਦਾ, ਉਹ ਘੱਟੋ ਘੱਟ ਹੋਵੇ। ਤੇ ਦੂਜੀ ਗੱਲ ਇਹ ਹੈ ਕਿ ਜਿਹੜੀਆਂ ਫੇਕ ਨਿਊਜ਼ ਹੈ, ਉਸ ਤੋਂ ਪਲੀਜ਼ ਦੂਰ ਰਹੋ। ਕੋਈ ਵੀ ਸੋਸ਼ਲ ਮੀਡੀਆ ਤੇ ਖਬਰ ਹੁੰਦੀ ਹੈ, ਚਾ- ਜਿੰਨੀ ਦੇਰ ਤੱਕ ਤੁਸੀਂ ਗੂਗਲ 'ਚ ਜਾ ਕੇ ਚੰਗੇ ਨਿਊਜ਼ ਚੈਨਲਾਂ ਤੋਂ ਕਨਫਰਮ ਨਹੀਂ ਕਰ ਲੈਂਦੇ, ਮੇਰੀ ਹੰਬਲ ਰਿਕੁਐਸਟ ਹੈ, ਉਹਨੂੰ ਅੱਗੇ ਫਾਰਵਰਡ ਨਾ ਕਰੋ। ਔਰ ਵੈਸੇ ਵੀ ਇੱਕ ਜਿਹੜੇ ਹੋਰਡਰਸ ਹੈ, ਉਹਨਾਂ ਨੂੰ ਮੇਰੀ ਰਿਕੁਐਸਟ ਹੈ ਕਿ ਹੋਰਡਿੰਗ ਨਾ ਕਰੋ ਤਾਂ ਕਿ ਲੋਕਾਂ ਨੂੰ ਇਸ ਵੇਲੇ ਹਰ ਚੀਜ਼ ਪੂਰੀ ਕੀਮਤ 'ਚ ਮਿਲੇ।
Thank you so much, sir, thank you so much.
Thank you Very much.
ਇਹ ਸਨ ਸੰਜੀਵ ਅਰੋੜਾ ਜੀ। ਇਹਨਾਂ ਨੇ ਦਿਲ ਖੋਲ ਕੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ, ਕੋਈ ਵੀ ਸਵਾਲ ਅਵੋਇਡ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹਦੇ ਲਈ ਇਹਨਾਂ ਦੀ ਪ੍ਰਸ਼ੰਸਾ ਜ਼ਰੂਰ ਬਣਦੀ ਹੈ। ਤੇ ਮੁੱਦੇ ਅਸੀਂ ਸਾਰੇ ਲੁਧਿਆਣਾ ਸ਼ਹਿਰ ਦੇ ਚੁੱਕੇ ਨੇ, ਲੁਧਿਆਣਾ ਵੈਸਟ ਤੋਂ ਇਲਾਵਾ। ਇਸ ਇੰਟਰਵਿਊ ਨੂੰ ਜੇ ਤੁਹਾਨੂੰ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ। Ludhiana Post ਤੋਂ ਮਨੀਤ ਸਿੰਘ ਨੂੰ ਦਿਓ ਇਜਾਜ਼ਤ, ਅਲੋਂਗ ਵਿਦ ਸੰਜੀਵ ਅਰੋੜਾ ਜੀ। Thank you so much.